ਜਿਹੜਾ ਹੁਣ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹ ਤਾਂ ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਆਲਮੋਸਟ ਵੀਡੀਓਜ਼ ਰਾਹੀਂ ਅਸੀਂ ਦੇਖਿਆ, ਪਰ ਕਈ ਵਾਰ ਅੰਦਾਜ਼ਾ ਲਾਉਣਾ ਬੜਾ ਮੁਸ਼ਕਲ ਹੁੰਦਾ ਕਿ ਨੁਕਸਾਨ ਕਿੱਡੇ ਕੁ ਪੱਧਰ ਤੇ ਹੈ। ਵੀਡੀਓਜ਼ ਦੇ ਵਿੱਚ ਅਸੀਂ ਪਿੰਡਾਂ ਦੀ ਜਾਂ ਡਰੋਨਸ ਦੀਆਂ ਕੁਝ ਫੋਟੋਜ਼ ਦੇਖਦੇ ਹਾਂ ਤੇ ਸਾਨੂੰ ਥੋੜਾ ਸੋਚਣ ਨੂੰ ਮਿਲਦਾ ਕਿ ਕੀ ਨੁਕਸਾਨ ਹੋਇਆ, ਪਰ ਐਕਚੁਅਲ ਦੇ ਵਿੱਚ ਘਰ ਟੁੱਟ ਜਾਣੇ, ਭੱਜ ਜਾਣੇ, ਜ਼ਮੀਨਾਂ ਖਰਾਬ ਹੋ ਜਾਣੀਆਂ, ਦੁਕਾਨਦਾਰੀ ਦਾ ਨੁਕਸਾਨ ਹੋ ਜਾਣਾ, ਪਸ਼ੂ ਪਿੱਛੇ ਰਹਿ ਜਾਣੇ, ਭੁੱਖ ਆਉਣੀ, ਲੰਗਰ ਵਰਤਾਉਣੇ, ਇਹ ਸਾਨੂੰ ਕੁਛ ਨਾ ਕੁਛ ਸਾਹਮਣੇ ਦਿੰਦਾ। ਪਰ ਜਿਹੜੀਆਂ ਗਰਾਊਂਡ ਦੇ ਉੱਤੇ ਜਿਹੜੇ ਚੈਲੰਜਸ ਆਉਂਦੇ ਨੇ, ਲੋਕ ਕਿਹੋ ਜਿਹੀਆਂ ਮੁਸੀਬਤਾਂ ਚੋਂ ਲੰਘ ਰਹੇ ਨੇ, ਕਈ ਵਾਰ ਇਹ ਸਾਹਮਣੇ ਨਹੀਂ ਆ ਪਾਉਂਦਾ। ਇਹ ਉਹਨਾਂ ਨੂੰ ਪਤਾ ਹੁੰਦਾ ਜਿਹੜੇ ਲੋਕੀ ਜ਼ਮੀਨੀ ਪੱਧਰ ਤੇ ਉੱਥੇ ਕੰਮ ਕਰ ਰਹੇ ਨੇ, ਉਹਨਾਂ 'ਚ ਵਿਚਰ ਰਹੇ ਨੇ, ਜਿਨ੍ਹਾਂ ਨੂੰ ਸਹਾਇਤਾ ਦੀ ਲੋੜ ਹੈ। ਕਈ ਵਾਰ ਹੈਲਪ ਸਮਾਨ ਦੀ ਨਹੀਂ ਹੁੰਦੀ ਲੋੜ ਲੋਕਾਂ ਨੂੰ, ਸਿਰਫ ਕਿਸੇ ਨਾਲ ਦਿਲ ਦੇ ਦਰਦ ਫਰੋਲਣ ਦੀ ਹੁੰਦੀ ਹੈ। ਉਹਨਾਂ ਨੂੰ ਇਹ ਹੁੰਦਾ ਕਿ ਸਾਡੀ ਕੋਈ ਗੱਲ ਸੁਣਨ ਵਾਲਾ ਹੋਵੇ। ਪੰਜਾਬ ਦੇ ਉੱਤੇ ਬੜੀ ਕਿਰਪਾ, ਲੋਕ ਬੜੀ ਚੜ੍ਹਦੀ ਕਲਾ ਵਾਲੇ, ਹਾਈ ਸਪਿਰਿਟ ਵਾਲੇ ਜਿਹੜੇ ਮਾਈਂਡਸੈਟ ਨੇ, ਦੁੱਖ ਦੇ ਵਿੱਚ ਵੀ ਨਹੀਂ ਘਬਰਾਉਂਦੇ। ਇਹ ਪੰਜਾਬੀਆਂ ਤੇ ਬੜੀ ਲੰਬੀ ਕੁਦਰਤ ਦੀ ਦੇਣ ਹੈ, ਹਨਾ। ਸੋ ਹੁਣ ਕੀ ਆ ਕਿ ਲਹਿੰਦੇ ਪੰਜਾਬ ਦੇ ਵਿੱਚ ਜਿੱਥੇ ਪੰਜਾਬੀ ਲਹਿਰ ਦੀ ਟੀਮ KhalsaAid ਦੇ ਨਾਲ ਮਿਲ ਕੇ ਲੋੜਵੰਦਾਂ ਤੱਕ ਜਿਹੜੀ ਰਸ਼ਦ ਲੈ ਕੇ ਜਾ ਰਹੀ ਹੈ, ਉਹ ਵੀਰ ਹੋਰੀ, ਨਾਸਰ ਵੀਰ ਹੋਰੀ ਜਿਹੜਾ ਹੈਗਾ ਸਤਲੁਜ ਦਰਿਆ ਨੇ ਜਿੱਥੇ ਨੁਕਸਾਨ ਕੀਤਾ ਉਸ ਇਲਾਕੇ 'ਚ ਕੰਮ ਕਰ ਰਹੇ ਨੇ। ਆਪਾਂ ਉਹਨਾਂ ਨੂੰ ਹੁਣ ਗੱਲਬਾਤ ਕਰਾਂਗੇ ਕਿ ਉੱਥੇ ਕਿਹੜੇ ਕਿਹੜੇ ਏਰੀਏ 'ਚ ਉਹ ਕੰਮ ਕਰ ਰਹੇ ਨੇ, ਕਿਹੋ ਜਿਹੇ ਚੈਲੰਜਸ ਉੱਥੇ ਆਉਂਦੇ ਨੇ। ਵੀਰ ਨਾਸਰ, ਤੁਸੀਂ ਨਾਲ ਜੁੜੇ ਹੋ, ਸਾਨੂੰ ਇਹ ਤੁਸੀਂ ਦੱਸੋ ਵੀ ਤੁਸੀਂ ਹੁਣ ਤੱਕ ਜਿਸ ਦਿਨ ਦਾ ਫਲੱਡ ਆਏ ਨੇ ਕਿਹੜੀ ਤਰੀਕ ਤੋਂ ਸ਼ੁਰੂ ਕੀਤਾ ਤੇ ਕਿਹੜੇ ਕਿਹੜੇ ਇਲਾਕੇ 'ਚ ਕੀਤਾ, ਕੰਮ ਕੀ ਕੀਤਾ ਉੱਥੇ?
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇਸ ਵੇਲੇ ਹੈੱਡ ਸੁਲੇਮਾਨਕੀ ਤੋਂ, ਜਦੋਂ ਹੈੱਡ ਸੁਲੇਮਾਨਕੀ ਪਾਕਿਸਤਾਨ ਵਾਲੀ ਸਾਈਡ ਤੇ ਆ, ਜਿੱਥੋਂ ਦਰਿਆ, ਦੋਵੇਂ ਦਰਿਆ ਪਾਕਿਸਤਾਨ ਦੇ ਵਿੱਚ ਵੜਦੇ ਆ, ਇੱਥੋਂ ਤਕਰੀਬਨ ਏਰੀਆ ਜਿਹੜਾ ਵਾ ਡਿਸਟ੍ਰਿਕਟ ਬਹਾਵਲ ਨਗਰ ਸ਼ੁਰੂ ਹੁੰਦਾ ਵਾ। ਬਹਾਵਲ ਨਗਰ ਦਾ ਏਰੀਆ ਟਿਕਰੀ ਖੂਹ, ਹੈੱਡ ਸੁਲੇਮਾਨਕੀ, ਉਸ ਤੋਂ ਅੱਗੇ ਆਜ਼ਮ ਛੀਨਾ, ਰੱਤੇ ਕੀ, ਪਾਕਪਤਨ ਸ਼ਰੀਫ, ਬਾਬਾ ਫਰੀਦ ਜੀ ਦਾ ਸ਼ਹਿਰ, ਉਹਦੀਆਂ ਦੋਵੇਂ ਸਾਈਡਾਂ ਜਿਹੜੀਆਂ ਨੇ ਦਰਿਆ ਦੀਆਂ ਦੋਵੇਂ ਸਾਈਡਾਂ, ਮਤਲਬ ਦਰਿਆ ਤੋਂ ਤਕਰੀਬਨ ਦਸ ਕਿਲੋਮੀਟਰ ਤੱਕ ਪਾਣੀ ਜਿਹੜਾ ਵਾ ਬਾਹਰ ਤੱਕ ਪਾਣੀ ਦਸ ਕਿਲੋਮੀਟਰ ਇਕੱਲਾ ਬਾਹਰ ਹੀ ਨਹੀਂ ਪਾਣੀ ਦਸ ਦਸ ਗਿਆਰਾਂ ਗਿਆਰਾਂ ਫੁੱਟ ਤੇ ਅੱਜ ਵੀ ਹੈਗਾ।
ਠੀਕ ਹੈ ਜੀ।
ਅੱਜ ਸਵੇਰ ਅੱਜ ਕਿੰਨੀ
ਦਸ ਦਸ ਗਿਆਰਾਂ ਗਿਆਰਾਂ ਫੁੱਟ ਪਾਣੀ ਹੈ।
ਅੱਜ ਪੰਜ ਸਤੰਬਰ ਆ ਤੇ ਪੰਜ ਤਰੀਕ ਆ, ਸਵੇਰੇ ਸਵੇਰੇ ਅਸੀਂ ਸਾਢੇ ਪੰਜ ਉੱਥੇ ਚਲੇ ਗਏ ਤੇ ਦੋ ਦੋ ਫੁੱਟ ਪਾਣੀ ਅੱਜ ਵੀ ਵਧਿਆ। ਮਤਲਬ ਲੋਕਾਂ ਦੇ ਇੱਥੇ ਦਾ ਵੀ ਇਸ ਏਰੀਏ ਦੇ ਵਿੱਚ ਲੋਕ ਬੈਠੇ ਨੇ ਆਪੋ ਆਪਣੀ ਜ਼ਮੀਨਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਘਰ, ਲੋਕਾਂ ਦੀਆਂ ਛੱਤਾਂ, ਇਹ ਵੈਸੇ ਜਿਹੜੇ ਘਰ ਲੋਕ ਨਾ ਘਰ ਬਣਾਉਂਦੇ ਨੇ ਦਸ ਪੰਦਰਾਂ ਫੁੱਟ ਉੱਚਾ ਰੱਖ ਕੇ, ਟਿੱਬੀਆਂ ਤੇ ਸਾਰੇ ਘਰ ਬਣਾਉਂਦੇ ਨੇ, ਟਿੱਬੀਆਂ ਸੱਤ, ਕਿਉਂਕਿ ਇੱਥੇ ਦਰਿਆਈ ਏਰੀਆ, ਉੱਚੇ ਪਿੰਡ ਵੀ ਤੇ ਘਰ ਵੀ ਉੱਚੇ ਬਣਾਉਂਦੇ।
ਓਹੋ, ਠੀਕ ਹੈ ਜੀ।
ਉਹ ਫਿਰ ਵੀ ਉਹਨਾਂ ਦੇ ਦਸ ਪੰਦਰਾਂ ਫੁੱਟ ਤੋਂ ਬਾਅਦ ਵੀ ਅੱਧਾ ਅੱਧ ਘਰਾਂ ਤੱਕ ਪਾਣੀ ਪਹੁੰਚਿਆ ਤੇ ਕਈ ਘਰ ਦੇ ਬਿਲਕੁਲ ਢਹਿ ਢੇਰੀ ਹੋ ਗਏ ਆ ਵੀ ਛੱਤਾਂ ਦੇ ਉੱਤੋਂ ਦੀ ਪਾਣੀ ਲੰਘ ਗਿਆ ਤੇ ਸਾਰਾ ਜ਼ਮੀਨ ਬੋਸ ਹੋ ਗਿਆ। ਮੈਂ ਉਹਦੀਆਂ ਰੀਲਾਂ ਵੀ, ਬਲਕਿ ਮੈਂ ਵੀਡੀਓਜ਼ ਵੀ ਉਹਦੇ ਸ਼ੇਅਰ ਕੀਤੇ ਨੇ ਸਾਰੇ ਦੇ ਸਾਰੇ, ਵੀ ਤਾਂ ਕਿ ਲੋਕਾਂ ਤੱਕ ਜਿਹੜਾ ਉਹ ਪਹੁੰਚ ਸਕੇ। ਬਾਕੀ ਗੱਲ ਜਿਹੜੀ ਪਹੁੰਚਦੀ ਆ ਲੋਕਾਂ ਤੱਕ, ਪਹਿਲੇ ਫੇਜ਼ ਦੇ ਵਿੱਚ ਤੇ ਲੋਕ ਜਿਹੜੇ ਨੇ ਉਹ ਟਰੈਪਡ ਨੇ ਘਰਾਂ ਦੇ ਵਿੱਚ, ਖਾਣ ਪੀਣ ਨੂੰ ਕੁਛ ਨਹੀਂ ਹੈ। ਤੇ KhalsaAid ਦੀ ਅਸੀਂ ਸਾਰੇ ਟੀਮ ਜਿਹੜੀ ਆ, ਅਸੀਂ ਤਕਰੀਬਨ ਪਹਿਲਾਂ ਸੋਚ ਕੇ ਆਏ ਸਾਂ ਵੀ ਅਸੀਂ ਹਜ਼ਾਰ ਕੁ ਬੰਦੇ ਦਾ ਰੋਜ਼ਾਨਾ ਅਰੇਂਜ ਕਰਿਆ ਕਰਾਂਗੇ, ਲੇਕਿਨ ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹਾਂ ਅਸੀਂ ਫਿਰ ਸਵੇਰੇ ਪੰਜ ਵਜੇ ਨਿਕਲੀ ਦਾ, ਪੰਜ ਤੋਂ ਦਸ ਗਿਆਰਾਂ ਵਜੇ ਤੱਕ ਅਸੀਂ, ਕਿਉਂਕਿ ਇੱਥੇ ਜਾਣਾ ਪੈਂਦਾ ਵਾ ਬੋਟ ਲੈ ਕੇ ਉਹਨਾਂ ਪੰਦਰਾਂ ਪੰਦਰਾਂ ਵੀਹਾਂ ਵੀਹਾਂ ਘਰਾਂ ਨੂੰ ਦੇ ਕੇ ਫਿਰ ਅੱਗੇ ਫਿਰ ਅੱਗੇ, ਮਤਲਬ ਕੋਈ ਸੱਤ ਅੱਠ ਦਸ ਕਿਲੋਮੀਟਰ ਦਾ ਏਰੀਆ ਜਿਹੜਾ ਉਹ ਕਵਰ ਕਰਨਾ। ਤੇ ਅਸੀਂ ਹਜ਼ਾਰ ਸੱਤ ਅੱਠ ਸੌ ਹਜ਼ਾਰ ਬੰਦੇ ਨੂੰ ਸੁਬਾਹ ਜਿਹੜਾ ਲੰਗਰ ਦੀ ਉਹ ਸੇਵਾ ਕਰਵਾਈ ਦੀ ਆ। ਫਿਰ ਅਸੀਂ ਇਸ ਵੇਲੇ ਸ਼ਾਮ ਨੂੰ ਸਾਢੇ ਤਿੰਨ ਵਜੇ ਫਿਰ ਆਪਣਾ ਆਪਰੇਸ਼ਨ ਸਟਾਰਟ ਕਰ ਦਈਦਾ, ਜਿਹੜਾ ਸਾਡਾ ਰਾਤ ਨੂੰ ਨੌ ਵਜੇ ਤੱਕ ਚੱਲਦਾ। ਨਾਲ ਦੀ ਨਾਲ ਫਿਰ ਇਵੈਕੂਏਸ਼ਨ ਵਾਲਾ ਵੀ ਹੁੰਦਾ, ਕਿਉਂਕਿ ਲੋਕ ਹੁਣ ਡਰ ਗਏ ਅੱਜ ਦੇ ਦਿਨ ਚਾਰ ਤੇ ਪੰਜ ਤਰੀਕ, ਕਿਉਂਕਿ ਪਾਣੀ ਬਹੁਤ ਜ਼ਿਆਦਾ ਇਹਨਾਂ ਦੋਵਾਂ ਦਿਨਾਂ ਦੀ ਵਧਿਆ ਤੇ ਲੋਕ ਬਿਲਕੁਲ ਡਰ ਗਏ। ਜਿਹੜੇ ਪਹਿਲੋਂ ਨਿਕਲਦੇ ਨਹੀਂ ਸਨ ਉਹ ਹੁਣ ਤਰਲੇ ਕਰਨ ਦੇ ਵੀ ਸਾਨੂੰ ਬਾਹਰ ਲੈ ਕੇ ਜਾਓ, ਲੇਕਿਨ ਹੁਣ ਇੰਨੇ ਰਿਸੋਰਸਸ ਨਹੀਂ ਆਏ ਵੀ ਬਾਹਰ ਲੈ ਕੇ ਆਉਣ ਦੇ। ਜਿਹੜੀਆਂ ਸਾਡੇ ਰੈਸਕਿਊ ਦੀਆਂ ਬੋਟਸ ਨੇ ਉਹ ਮੁਖ਼ਤਲਿਫ ਇਲਾਕਿਆਂ 'ਚ ਡਿਪਲੋਇਡ ਨੇ, ਕਿਉਂਕਿ ਸੈਲਾਬ ਫਲੱਡ ਹਰ ਜਗ੍ਹਾ ਤੇ ਆਇਆ, ਉਹ ਬੋਟਸ ਇੰਨੀਆਂ ਹੈ ਨਹੀਂ, ਉਹਨਾਂ ਨੂੰ ਬਾਹਰ ਲਿਆਉਣ ਦਾ ਵੀ ਬੜਾ ਟਾਸਕ ਆ। ਮਤਲਬ ਇੱਕ ਬੋਟ 'ਚ ਕਿੰਨਾ ਕੁ ਸਮਾਨ ਆ ਜਾਏਗਾ। ਫਿਰ ਉਹ ਪ੍ਰਾਈਵੇਟ ਜਿਹੜੀਆਂ ਇੱਥੇ ਕਸ਼ਤੀਆਂ ਚੱਲਦੀਆਂ ਉਹਨਾਂ ਨੂੰ ਕੋਈ ਚਾਰ ਹਜ਼ਾਰ ਗੇੜੇ ਦਾ ਦੇ, ਪੰਜ ਹਜ਼ਾਰ ਦਿੰਦੇ ਆ, ਇਸ ਤਰ੍ਹਾਂ ਕਰਕੇ ਹੁਣ ਦਾ ਚੱਲਣ ਡਿਆ।
ਗਿਆਰਾਂ ਪੰਦਰਾਂ ਫੁੱਟ ਪਾਣੀ ਖੜਾ, ਇਹ ਤਾਂ ਇਹ ਤਾਂ ਬਿਲਕੁਲ ਸਮੁੰਦਰ ਹੀ ਆ ਗਿਆ ਵਿੱਚ।
ਬਿਲਕੁਲ ਬਿਲਕੁਲ, ਉਹਦੇ 'ਚ ਤਾਂ ਸਰਵਾਈਵਲ ਦਾ ਚਾਂਸ ਹੀ ਨਹੀਂ। ਦੇਖੋ, ਜਿਵੇਂ ਤੁਸੀਂ ਦੱਸਿਆ ਕਿ ਲੋਕ ਪੱਤੀਆਂ ਤੇ ਟਿੱਬੀਆਂ ਤੇ ਉੱਚੇ ਥਾਵਾਂ ਤੇ ਘਰ ਬਣਾਏ ਆ, ਲੋਕ ਤਾਂ ਬੈਠੇ ਆ, ਲੋਕਾਂ ਤੱਕ ਤਾਂ ਰੋਟੀ ਚਲੋ ਪਹੁੰਚ ਰਹੀ ਹੈ, ਤੁਸੀਂ ਲੈ ਕੇ ਜਾ ਰਹੇ ਆ ਹਨਾ, ਰੈਸਕਿਊ ਜਿੰਨੇ ਹੋਏ ਉਹ ਵੀ ਕੀਤੇ ਗਏ ਆ, ਪਰ ਮਾਲ ਡੰਗਰ ਦਾ ਕੀ ਬਣਿਆ? ਜਿਹੜਾ ਮਾਲ ਡੰਗਰ ਆ ਲੋਕਾਂ ਦਾ ਉਹ ਹੜ ਗਿਆ ਜਾਂ ਉੱਥੇ ਹੈ, ਉਹਨਾਂ ਦੇ ਚਾਰੇ ਦਾ ਕੀ ਬਣ ਰਿਹਾ, ਸਾਈਲੇਜ ਦਾ, ਉਹਨਾਂ ਦਾ ਕੋਈ ਉਹਨਾਂ ਨੂੰ ਕੋਈ ਲੋੜ ਪੀਣ ਵਾਲੇ ਪਾਣੀ ਦੀ, ਉਹ ਕਿਹੋ ਜਿਹੇ ਚੈਲੰਜਸ ਨੇ ਉੱਥੇ ਉਹਨਾਂ ਦੇ?
ਪੀਣ ਵਾਲਾ ਪਾਣੀ ਦੇ ਚੈਲੰਜਸ ਬਿਲਕੁਲ ਹੈ ਨੇ ਜੀ। ਛੋਟੇ ਛੋਟੇ ਬੱਚੇ ਵੀ ਨੇ, ਅਸੀਂ ਲੈ ਕੇ ਜਾਈਦਾ ਥਰੂ ਮੁਸਲਸਲ ਅਸੀਂ ਪਾਣੀ ਪੀਣ ਵਾਲਾ ਉਹਨਾਂ ਨੂੰ ਪ੍ਰੋਵਾਈਡ ਕਰਨ ਡਏ ਆ। ਲੇਕਿਨ ਇਹ ਵੀ ਅਸੀਂ ਜਿੱਥੇ ਜਾਨਵਰਾਂ ਦੀ ਗੱਲ ਹੈ ਨਾ, ਵੀ ਜਾਨਵਰ ਕੁਛ ਕਿਸੇ ਹੱਦ ਤੱਕ ਤੇ ਲੋਕਾਂ ਨੇ ਕੱਢ ਲਏ ਨੇ, ਲੇਕਿਨ ਅੱਧਿਓਂ ਬਹੁਤੇ ਜਾਨਵਰ ਡੰਗਰ ਮਾਲ ਪਸ਼ੂ ਲੋਕਾਂ ਦੇ ਅੰਦਰ ਨੇ, ਉਹਨਾਂ ਲਈ ਸਾਇਲੇਜ ਦਾ, ਉਹਨਾਂ ਦੇ ਚਾਰੇ ਦਾ ਉਹ ਇੰਤਜ਼ਾਮ ਨਹੀਂ ਹੈ। ਸੋ ਉਹਦੇ ਲਈ ਆਪਾਂ ਸਾਰਿਆਂ ਰਲ ਕੇ ਇੱਕ ਇੱਥੇ ਵੇਅਰ ਹਾਊਸ ਇੱਕ ਅੱਜ ਆਪਾਂ ਆਪਰੇਸ਼ਨ ਕਰ ਦਿੱਤਾ ਤੇ ਉਹਦਾ ਮੈਂ ਐਡਰੈਸ ਜਿਹੜਾ ਉਹਦਾ ਕਿਊ ਆਰ ਕੋਡ ਵੀ ਜਨਰੇਟ ਕਰਦਾ ਵੀ ਕੋਈ ਵੀ ਉਹਨੂੰ ਸਕੈਨ ਕਰੇਗਾ ਤੇ ਉਹ ਕਿਊ ਆਰ ਕੋਡ ਉਹਦੀ ਲੋਕੇਸ਼ਨ ਦੇ ਦੇਗਾ, ਉੱਥੇ ਪਹੁੰਚ ਜਾਏਗਾ ਜਿਹੜੀ ਸਾਡੀ ਇੱਥੇ ਲੋਕੇਸ਼ਨ ਹੈ। ਤੇ ਉਹ ਲੋਕਾਂ ਨੂੰ ਇਹ ਵੀ ਅਪੀਲ ਹੈ ਵੀ ਜਿਹੜੇ, ਕਿਉਂਕਿ ਕੁਝ ਲੋਕ ਦੇਣਾ ਵੀ ਚਾਹੁੰਦੇ ਆ, ਉਹਨਾਂ ਨੂੰ ਵੀ ਇਹ ਅਪੀਲ ਹੈ ਵੀ ਤੁਸੀਂ ਜੇ ਕੋਈ ਸਾਨੂੰ ਰਾਸ਼ਨ ਜਾਂ ਸਾਈਲੇਜ ਲੈ ਕੇ ਦੇਣਾ ਤੇ ਸਾਡੀ ਲੋਕੇਸ਼ਨ ਹੈ ਵਾ, ਉੱਥੇ ਫੋਨ ਨੰਬਰ ਦਿੱਤੇ ਨੇ, ਤੁਸੀਂ ਉੱਥੇ ਤੱਕ ਪਹੁੰਚਾ ਦਿਓ, ਭਾਵੇਂ ਸਾਈਲੇਜ ਹੋਵੇ ਡੰਗਰਾਂ ਦਾ। ਫਿਰ ਉਸ ਤੋਂ ਬਾਅਦ ਰਵੀ ਭਾਈ ਸਾਹਿਬ, ਜਿਹੜੇ ਕੁੱਤੇ ਨੇ ਨਾ ਇੱਥੇ, ਉਹਨਾਂ ਦਾ ਮੈਂ ਦੱਸਾਂ ਵੀ ਮੈਨੂੰ ਰੋਜ਼ਾਨਾ ਅਸੀਂ ਜਦੋਂ ਜਾਈਦਾ ਨਾ, ਜੇ ਅਸੀਂ ਹਜ਼ਾਰ ਬੰਦੇ ਦਾ ਲੰਗਰ ਜਿੱਥੇ ਵਰਤਾਉਣ ਜਾਂਦੇ, ਸਾਨੂੰ ਜਾਣਾ ਪੈਂਦਾ ਹੋਊਗਾ ਕੋਈ ਸੌ ਸਵਾ ਸੌ ਘਰ ਦੇ ਵਿੱਚ। ਉੱਥੇ ਕਿਉਂਕਿ ਡੇਰਿਆਂ ਤੇ ਰਹਿੰਦੇ ਨੇ, ਇਹਨਾਂ ਨੇ ਹਰ ਘਰ ਨੇ ਇੱਕ ਇੱਕ ਕੁੱਤਾ ਲਾਜ਼ਮੀ ਰੱਖਿਆ। ਤੇ ਕੁੱਤੇ ਤੁਸੀਂ ਯਕੀਨ ਕਰ ਲਓ, ਅਸੀਂ ਜ਼ੋਰ ਲਾਈਦਾ ਵੀ ਕੁੱਤੇ ਨੂੰ ਆਪਾਂ ਰੈਸਕਿਊ ਕਰਕੇ ਬਾਹਰ ਲੈ ਜਾਈਏ। ਤਿੰਨ ਵਾਰੀ ਬੋਟ 'ਚ ਇੱਕ ਕੁੱਤੇ ਨੂੰ ਇੱਕ ਵਾਰੀ ਬਿਠਾਇਆ ਤੇ ਉਹ ਫੇਰ ਨਿਕਲ ਜਾਂਦਾ ਰੋਟੀ ਲੈ ਕੇ, ਭੁੱਖੇ ਬੈਠੇ ਇਕੱਲੇ ਇਕੱਲੇ, ਲੇਕਿਨ ਉਹ ਘਰਾਂ ਘਰ ਆਪਣੇ ਨਹੀਂ ਮਾਲਕਾਂ ਦੇ ਛੱਡਦੇ। ਇੱਕ ਘਰ ਆ, ਉਹਨਾਂ ਨੇ ਤਿੰਨ ਦਿਨ ਪਹਿਲੋਂ ਉੱਥੋਂ ਆ ਗਏ ਸਨ ਸਾਰੇ ਸਾਰੇ, ਤੇ ਕੁੱਤੇ ਨੂੰ ਲਿਆਉਣ ਦੀ ਉਹਨਾਂ ਕੋਸ਼ਿਸ਼ ਕੀਤੀ ਤੇ ਉਹ ਆਇਆ ਨਹੀਂ।
ਉਹ ਸਾਨੂੰ ਕਿਸੇ ਦੱਸਿਆ ਵੀ ਉਹ ਇਕੱਲਾ ਉੱਥੇ, ਉਹ ਪਾਣੀ ਵੀ ਬੜਾ ਵਾ, ਬਾਹਰ ਵੀ ਨਹੀਂ ਆ ਸਕਦਾ, ਉਹਨੂੰ ਤੁਸੀਂ ਲੈ ਕੇ ਜਾਓ, ਉਹਨੂੰ ਰੈਸਕਿਊ ਕਰਕੇ ਲਿਆਓ। ਸੋ ਅਸੀਂ ਉਹਨੂੰ ਪਹਿਲਾਂ ਰੋਟੀ ਪਾਈ, ਫਿਰ ਲਿਆਉਣ ਦੀ ਕੋਸ਼ਿਸ਼ ਕੀਤੀ, ਉਹ ਆਇਆ ਨਹੀਂ। ਫਿਰ ਸ਼ਾਮ ਨੂੰ ਜਿਹੜੇ ਸਾਡੇ ਨਾਲ ਰੈਸਕਿਊ ਵਾਲੇ ਜਾਂਦੇ ਨੇ, ਉਹ ਦੱਸੇ ਉਹ ਇਕੱਲਾ ਹੀ ਤਰਦਾ ਆਵੇ ਨਾ ਵਿੱਚ ਵੀ ਉਹਦੀ ਬਿਲਕੁਲ ਬੱਸ ਹੋ ਗਈ, ਕਿਉਂਕਿ ਘਰਾਂ ਦਾ ਡਿਸਟੈਂਸ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੂਰ ਆ ਡੇਰਿਆਂ ਦਾ। ਤੇ ਫਿਰ ਉਹ ਆਂਹਦਾ ਵੀ ਬੋਟ ਮੈਂ ਲਾਗੇ ਕੀਤੀ ਤੇ ਉਹ ਆਪੇ ਹੀ ਬਹਿ ਗਿਆ, ਵੀ ਇੰਨੀ ਉਹਦੀ ਬੱਸ ਹੋਈ ਸੀ। ਸੋ ਇੱਥੇ ਜਾਨਵਰਾਂ ਦਾ ਵੀ ਬਹੁਤ ਬੁਰਾ ਹਾਲ ਹੈ। ਅੰਦਰ ਜਿਹੜੇ ਜਾਨਵਰ ਨੇ, ਕੁੱਤੇ ਹੋ ਗਏ, ਬਿੱਲੀਆਂ ਵੀ ਲੋਕਾਂ ਰੱਖੀਆਂ ਹੋਰ।
ਮੈਂ ਮੈਂ ਤਾਂ ਬੜਾ ਖੁਸ਼ ਸੀ ਜਦੋਂ ਤੁਸੀਂ ਉੱਥੇ ਰੋਟੀ ਪਾਣੀ ਵੰਡਦੇ ਸੀ ਉੱਥੇ ਲੋਕਾਂ ਨੂੰ, ਤੇ ਨਾਲ ਉੱਥੇ ਕੁੱਤੇ ਸਾਈਡ ਤੇ ਆ ਗਏ ਤਾਂ ਤੁਸੀਂ ਉਹਨਾਂ ਨੂੰ ਰੋਟੀਆਂ ਪਾ ਰਹੇ ਆ, ਬੜਾ ਮਨ ਖੁਸ਼ ਹੋਇਆ। ਉਹ ਵੀ ਭੁੱਖੇ ਖੜੇ, ਉਹ ਵੀ ਤੁਹਾਨੂੰ ਦੇਖਣ ਵੀ ਹੋਰ ਦੇ ਹੋਰ ਪਤਾ ਨਹੀਂ ਕਿੰਨੇ ਦਿਨ ਭੁੱਖੇ ਖੜੇ, ਤੁਸੀਂ ਜਿੱਦਾਂ ਆਪਣੇ ਪਿਆਰ ਨਾਲ ਰੋਟੀਆਂ ਉਹਨੂੰ ਖਿਲਾਈਆਂ, ਸਾਡਾ ਬੜਾ ਮਨ ਪਈ ਬਹੁਤ ਹੀ ਖੁਸ਼ ਹੋਇਆ ਵੀ ਤੁਸੀਂ ਦੇਖੋ ਉਹਨਾਂ ਦੇ ਕੁੱਤਿਆਂ ਨੂੰ ਸਮਝਿਆ, ਜਾਨਵਰ ਉਹ ਵੀ ਇੱਕ ਰੱਬ ਦੇ ਵੀ ਕਹਿ ਲਓ ਵੀ ਚੀਜ਼ ਆ, ਸਾਹ ਸਾਰਾ ਸਾਡੇ ਵਰਗਾ ਸਾਹ ਦੇ ਵਿੱਚ ਆ, ਤਾਂ ਤੁਸੀਂ ਉਹਦੇ ਬਹੁਤ ਜਿੱਦਾਂ ਇੱਜ਼ਤ ਨਾਲ ਰੋਟੀ ਖਿਲਾਈ, ਸਾਡਾ ਬੜਾ ਮਨ ਮੂਹ ਹੋਇਆ ਵੀ ਇੱਦਾਂ ਦੇ ਜਿਹੜੇ ਜਿਹਦੀ ਆਵਾਜ਼ ਹੀ ਹੈ ਨਹੀਂ ਗੀ, ਤੁਸੀਂ ਉਹ ਕੋਈ ਪਹੁੰਚੇ ਉਹਦੀ ਕੇਅਰ ਵੀ ਕਰਦੇ ਆ। ਇਹ ਅਸਲੀ ਬੰਦੇ ਹੁੰਦੇ, ਅਸਲੀ ਇਨਸਾਨ ਹੁੰਦੇ ਜਿਹੜੇ ਹਰ ਚੀਜ਼ ਦੀ ਇੱਦਾਂ ਪਈ ਇਹ ਰਿਸਪੈਕਟ ਕਰਦੇ।
ਬਿਲਕੁਲ ਜੀ, ਇਨਸਾਨੀਅਤ ਦੀ ਮਿਸਾਲ ਹੈ ਇਹ ਵੀ।
ਬਿਲਕੁਲ, ਹਾਂ, ਉਹ ਵਿਚਾਰੇ ਕਿੰਨੇ ਖੁਸ਼ ਹੋਏ ਖਾ ਕੇ।
ਉਹ ਤਾਂ ਅਣਬੋਲਦੇ ਆ ਜੀ ਜਿਹੜੇ ਜਾਨਵਰ ਨੇ, ਅਣਬੋਲਦੇ ਨੇ, ਬੋਲ ਕੇ ਕਿਸੇ ਨੂੰ ਕੀ ਤਕਲੀਫ ਦੱਸਣਗੇ, ਹਨਾ। ਸੋ ਸਾਡਾ ਫਰਜ਼ ਬਣਦਾ ਜਿੱਥੇ ਆਪਾਂ ਬੰਦਿਆਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਤੱਕ ਜਿਹੜਾ ਲੈ ਕੇ ਜਾਈਏ।
ਬਿਲਕੁਲ ਬਿਲਕੁਲ। ਆ ਜਿਹੜੇ ਮੱਝਾਂ ਮੁੱਝਾਂ ਗਏ ਡੁੱਬ ਗਈਆਂ ਹੋਣੀਆਂ, ਉਹ ਤਾਂ ਬਚਾ ਨਹੀਂ ਸਕਦੇ ਕਈ, ਜਿੱਦਾਂ ਪਾਣੀ ਜ਼ਿਆਦਾ ਆ ਗਿਆ ਇੱਕਦਮ।
ਹਾਂ ਜੀ, ਬਹੁਤ ਨੁਕਸਾਨ ਦਾ ਅਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਜੀ, ਜਿੱਥੇ ਹਰੀਕੇ ਪੱਤਣ ਤੇ ਬਿਆਸ ਦਰਿਆ ਤੇ ਸਤਲੁਜ ਦਰਿਆ ਇਕੱਠੇ ਹੁੰਦੇ ਨੇ, ਉਹਨਾਂ ਦੋਨਾਂ ਇਲਾਕਿਆਂ ਦੇ ਵਿੱਚ ਹਰੀਕੇ ਪੱਤਣ ਦਾ ਇਲਾਕਾ ਜਿਹੜਾ ਸੁਲਤਾਨਪੁਰ ਲੋਧੀ ਸਾਹਿਬ ਦਾ ਇਲਾਕਾ, ਉੱਥੇ ਕਿੰਨਾ ਨੁਕਸਾਨ ਦੋ ਦਰਿਆ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੋਇਆ, ਹਾਂਜੀ,
ਕੱਲਾ ਕੱਲਾ ਦਰਿਆ ਆਪੋ ਆਪਣੀ ਰੇਡੀਅਸ ਦੇ ਵਿੱਚ ਬਹੁਤ ਮਾਰ ਕਰਦਾ, ਤੇ ਉਹਨਾਂ ਦੋਨੋਂ ਦਰਿਆਵਾਂ ਦਾ ਪਾਣੀ ਜਿਹੜਾ ਹਰੀਕੇ ਪੱਤਣ ਇਕੱਠਾ ਹੋ ਜਾਂਦਾ, ਉਹ ਇਕੱਠਾ ਹੋ ਕੇ ਪਾਣੀ ਸਤਲੁਜ ਦੇ ਵਿੱਚ ਫਿਰ ਅੱਗੇ ਜਾਂਦਾ। ਸੋ ਦੋਨੋਂ ਦਰਿਆਵਾਂ ਦਾ ਪਾਣੀ ਜਿਹੜਾ ਇਕੱਠਾ ਹੋ ਕੇ ਅੱਗੇ ਨਿਕਲਦਾ, ਉਹ ਕਿੰਨੀ ਸਪੀਡ ਤੇ ਜਾਂਦਾ, ਕਿੰਨੀ ਡੈਵਸਟੇਸ਼ਨ ਉਹਨੇ ਕੀਤੀ ਹੈ ਨਾ। ਸੋ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੈਗਾ।
ਹਾਂ, ਬਹੁਤ ਹੋਇਆ, ਬਹੁਤ ਹੋਇਆ। ਪਰ ਉਹੀ ਮੈਂ ਕਹਿੰਦੀ, ਜਦ ਤੱਕ ਤੁਸੀਂ ਦੇਖਦੇ ਨਹੀਂ ਉੱਥੇ ਜਾ ਕੇ, ਨਾਸਰ ਭਾਈ ਗਏ ਆ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਤੇ ਇਸ ਵਾਰ
ਉੱਥੇ ਗੱਲਾਂ ਜਿੰਨੀਆਂ ਮਰਜ਼ੀ ਕਰ ਲਈਏ, ਜਿਹੜਾ ਉੱਥੇ ਜਾ ਕੇ ਦੇਖਦਾ, ਜਦੋਂ ਅਸੀਂ ਦੁਨੀਆ ਜਾਈਦਾ ਹੋਰ ਡਿਜ਼ਾਸਟਰ ਜਦੋਂ ਜਾਈਦਾ ਉੱਥੇ ਫੇਰ ਲੱਗਦਾ ਪਤਾ ਵੀ ਇਹ ਕਿੱਥੇ ਆ ਗਏ, ਜਿੱਦਾਂ ਇਹ ਕੀ ਹੋ ਗਿਆ ਇੱਕਦਮ, ਜਿੱਥੇ ਖੇਤ ਸੀ, ਘਰ ਸੀ, ਉਹ ਸਮੁੰਦਰ ਬਣ ਗਿਆ, ਕੋਈ ਚੀਜ਼ ਨਹੀਂ ਰਹਿ ਗਈ।
ਬਿਲਕੁਲ ਜੀ, ਬਿਲਕੁਲ ਜੀ,
ਨਾਲੇ ਉੱਥੇ ਗਰਮੀ ਬਹੁਤ ਆ, ਭੜਾਸ ਜਿਹੀ ਬਹੁਤ ਆ ਉੱਥੇ, ਹੁਣ ਡਿਜ਼ੀਜ਼ ਵੀ ਬਹੁਤ ਹੋਣੀ ਆ।
ਹਾਂਜੀ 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 ਹਿਊਮਿਡਿਟੀ ਵੈਸੇ ਬਹੁਤ ਹੁੰਦੀ ਹੈ ਤੇ ਪੀਣ ਵਾਲਾ ਪਾਣੀ ਨਾ ਹੋਵੇ, ਖਾਣ ਨੂੰ ਰੋਟੀ ਨਾ ਹੋਵੇ, ਤੇ ਇਹਦਾ ਅੰਦਾਜ਼ਾ ਇੱਥੋਂ ਵੇਖ ਕੇ ਆਪਾਂ ਸੋਚ ਸਕਦੇ ਹਾਂ ਕਿ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਤੇ ਅੱਜ ਉਹਨਾਂ ਪੰਜ ਦਰਿਆਵਾਂ ਦੇ ਵਿੱਚੋਂ ਕੋਈ ਵੀ ਦਰਿਆ ਇਹੋ ਜਿਹਾ ਨਹੀਂ ਜਿਹੜਾ ਆਪਣੇ ਬੰਨਾਂ ਤੋਂ ਉੱਤੇ ਦੀ ਨਾ ਵਗਿਆ ਹੋਵੇ।
ਹਾਂ,
ਪੰਜ ਦੇ ਪੰਜ ਦਰਿਆਵਾਂ ਦੇ ਵਿੱਚ ਉਫਾਨ ਆਇਆ ਹੋਇਆ। ਇਹ ਤਾਂ ਇੱਕ ਸਤਲੁਜ ਦੇ ਨਾਲ ਜਿਹੜਾ ਹੈਗਾ ਬਹਾਵਲ ਨਗਰ ਦਾ ਇਲਾਕਾ ਜਿੱਥੇ ਵੀਰ ਹੋਰੀ ਕੰਮ ਕਰ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਤਿੰਨ ਦਰਿਆ ਜਿਹੜੇ ਉੱਤੇ ਰਾਵੀ, ਚਨਾਬ ਤੇ ਜਿਹਲਮ ਨੇ, ਉਹ ਤਿੰਨੇ ਦਰਿਆ ਮੁਲਤਾਨ ਤੋਂ ਉੱਤੇ ਆ ਕੇ ਇਕੱਠੇ ਹੁੰਦੇ ਨੇ। ਸੋ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਜਦੋਂ ਤਿੰਨੇ ਦਰਿਆਵਾਂ ਦਾ ਪਾਣੀ ਇੱਕ ਇਕੱਠਾ ਹੁੰਦਾ ਤਾਂ ਕਿੱਡੇ ਵੱਡੇ ਸਕੇਲ ਦੇ ਉੱਤੇ ਨੁਕਸਾਨ ਕਰ ਰਿਹਾ ਹੋਊਗਾ।
ਤੇ ਨੁਕਸਾਨ ਅੰਦਾਜ਼ਾ ਲਾਓ। ਹਾਂ, ਹੂੰ,
ਸੋ ਵੀਰੇ ਨਾਸਰ, ਓਵਰਆਲ ਜਿਹੜਾ ਹੈਗਾ ਚੈਲੰਜ ਹੈ ਸਾਰੇ ਪਾਸੇ, ਉਹ ਕਿਹੋ ਜਿਹਾ? ਕਿਉਂਕਿ ਨੁਕਸਾਨ ਦਾ ਤਾਂ ਕੋਈ ਇਸ ਸਟੇਜ ਦੇ ਉੱਤੇ ਅੰਦਾਜ਼ਾ ਲਾਇਆ ਹੀ ਨਹੀਂ ਜਾ ਸਕਦਾ, ਲੋਕਾਂ ਦਾ ਸਭ ਕੁਝ ਹੀ ਖਤਮ ਹੋ ਗਿਆ, ਤੇ ਚੈਲੰਜਸ ਕੀ ਨੇ ਗਰਾਊਂਡ ਦੇ ਉੱਤੇ?
ਮੈਂ ਮੈਂ ਥੋੜ੍ਹੀ ਜਿਹੀ ਨਾ ਗੱਲ ਵਿੱਚ ਐਡ ਐਡ ਕਰਾਂ ਰਵੀ ਭਾਈ, ਮਾਨ ਸਾਹਿਬ ਦਾ ਵਾ ਗਾਣਾ ਵੀ ਰਾਵੀ ਨੂੰ ਚਨਾਬ ਪੁੱਛਦਾ ਕੀ ਹਾਲ ਹੈ ਸਤਲੁਜ ਦਾ।
ਹਾਂਜੀ ਹਾਂਜੀ
ਤੇ ਉਹ ਨਾ ਹੁਣ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪਾਣੀ ਰਾਵੀ ਦਾ ਪਾਣੀ ਨਾ ਹੈੱਡ ਕਾਦਰਾਬਾਦ ਪੈਂਦਾ, ਰਾਵੀ ਦਾ ਪਾਣੀ ਉਸ ਚਨਾਬ ਦੇ ਵਿੱਚ ਜਾ ਕੇ ਮਿਲ ਗਿਆ। ਮਤਲਬ ਵੀ ਉਹ ਇੰਨਾ ਜ਼ਿਆਦਾ ਏਰੀਆ ਨੂੰ ਉਹਨਾਂ ਕਵਰ ਕੀਤਾ ਵੀ ਇੰਨਾ ਵੱਡੇ ਲੈਵਲ ਦਾ ਜਿਹੜਾ ਫਲੱਡ ਹੋਇਆ।
ਹਾਂਜੀ ਹਾਂਜੀ
ਚਨਾਬ ਦੀ ਜੇ ਗੱਲ ਕਰੀਏ ਵੀ ਚਨਾਬ ਚੋਂ ਪਾਣੀ ਲੰਘ ਕੇ ਨੁਕਸਾਨ ਕਰਦਾ ਜਾਂਦਾ, ਲੇਕਿਨ ਜਿਹੜਾ ਸਤਲੁਜ ਵਾਲੀ ਸਾਈਡ ਹੈ ਤੇ ਰਾਵੀ ਵਾਲੀ ਸਾਈਡ ਹੈ, ਇੱਥੇ ਤੇ ਪਾਣੀ ਹਾਲੀ ਲਗਾਤਾਰ ਸਤਲੁਜ ਵਾਲਾ ਤੇ ਚੱਲੀ ਜਾਣ ਡਿਆ ਨਾ ਅੱਜ ਦੇ ਦਿਨ ਤੱਕ ਵੀ। ਮੈਂ ਇੱਕ ਗੱਲ ਐਡ ਔਨ ਹੋਰ ਕਰਾਂ ਵੀ ਇੱਥੋਂ ਦੇ ਲੋਕ ਜਿਹੜੇ ਨਾ, ਜਿਨ੍ਹਾਂ ਨੂੰ ਆਪਾਂ ਕਰਨ ਡਏ ਆ, ਸਰਵ ਕਰਨ ਡਏ ਆ, ਲੋਕ ਬੜੇ ਖੁਦਦਾਰ ਨੇ। ਇਹ ਤੀਹ ਤੀਹ ਚਾਲੀ ਚਾਲੀ ਕਿੱਲੇ ਆ ਪੈਲੀ ਵਾਲੇ ਜ਼ਿਮੀਂਦਾਰ ਨੇ, ਤੇ ਜਿਹੜੇ ਮਤਲਬ ਜਦੋਂ ਜਾਈਦਾ ਨਾ, ਉਹ ਆਂਹਦੇ ਯਾਰ ਅਸੀਂ ਤੇ ਆਪ ਦੇਣ ਵਾਲੇ ਸਾਂ ਵੀ ਕੀ ਸਾਡੇ ਨਾਲ ਕਿਸ ਤਰ੍ਹਾਂ ਹੋ ਗਿਆ। ਤੇ ਉਹ ਵਿੱਚ ਮਾੜੇ ਜਿਹੜੇ ਨੇ, ਜਿਨ੍ਹਾਂ ਨੂੰ ਆਪਾਂ ਕਸਬੇਦਾਰ ਕਹਿੰਦੇ ਆ, ਉਹਨਾਂ ਪਿੰਡਾਂ 'ਚ ਉਹ ਵੀ ਬੈਠੇ ਹੁੰਦੇ ਨੇ, ਉਹ ਵਿਚਾਰੇ ਮਾੜੇ ਬੜੇ ਆ। ਚਲੋ ਜਿਹੜੇ ਜ਼ਿਮੀਂਦਾਰ ਹੁਣ ਹੈ ਨੇ, ਉਹ ਤੇ ਕੱਲ੍ਹ ਨੂੰ ਕੋਈ ਬੀਜ ਲੈਣਗੇ, ਕੋਈ ਪੈਲੀ 'ਚ ਕੋਈ ਠੇਕੇ ਦੇ ਕੇ ਆਪਣਾ ਕੋਈ ਘਰ ਬਣਾ ਲੈਣਗੇ, ਲੇਕਿਨ ਜਿਹੜੇ ਕਸਬੇਦਾਰ ਨੇ, ਕਸਬੇਦਾਰ ਮਤਲਬ ਜਿਹੜੇ ਗੈਰ ਕਾਸ਼ਤਕਾਰ ਨੇ, ਜ਼ਿਮੀਂਦਾਰ ਨਹੀਂ ਹੈ, ਉਹ ਕਿਸ ਤਰ੍ਹਾਂ ਕੱਲ੍ਹ ਨੂੰ ਸਰਵਾਈਵ ਕਰਨਗੇ?
ਹਾਂਜੀ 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 ਹਾਂਜੀ
ਤੇ ਉਹਦਾ ਵੀ ਨਾਲ ਨਾਲ ਅਸੀਂ ਸਰਵੇ ਕਰੀ ਜਾਂਦੇ ਹਾਂ ਵੀ ਇੱਥੇ ਜਿਨ੍ਹਾਂ ਦੇ ਬਹੁਤਾ ਜ਼ਿਆਦਾ ਨੁਕਸਾਨ ਹੋ ਗਿਆ, ਕੱਲ੍ਹ ਨੂੰ ਉਹਨਾਂ ਵਾਸਤੇ ਆਪਾਂ ਕੀ ਕਰ ਸਕਦੇ ਹਾਂ।
ਮੈਂ ਉਹੀ ਮੈਂ ਵੀ ਜਦੋਂ ਅਸੀਂ ਗੱਲ ਕਰਦੇ ਹਾਂ, ਹੁਣ ਅਸੀਂ ਇੱਧਰ ਸਿੱਖ ਬੈਠੇ ਹਾਂ, ਤੁਸੀਂ ਸਾਡੇ ਮੁਸਲਮਾਨ ਭਰਾ ਉੱਥੇ ਬੈਠੇ ਆ, ਇਹਦੇ ਵਿੱਚ ਸਾਰੀ ਇਨਸਾਨੀਅਤ ਆਉਂਦੀ ਪਹਿਲਾਂ। ਅਸੀਂ ਕੋਈ ਬੰਦਾ ਨਹੀਂ ਦੇਖਦੇ, ਸਾਰੀ ਦੁਨੀਆ ਸੇਵਾ ਕਰਦੇ ਆ। ਨਾ ਸਾਨੂੰ ਕੋਈ ਈਸਾਈ ਦਿਸਦਾ, ਨਾ ਸਾਨੂੰ ਕੋਈ ਮੁਸਲਮਾਨ ਦਿਸਦਾ, ਨਾ ਕੋਈ ਹਿੰਦੂ ਦਿਸਦਾ। ਸਾਨੂੰ ਕਈ ਵਾਰ ਸਾਡਾ ਵੀਡੀਓ ਦੇਖੂਗੇ, ਕੋਈ ਕਹਿਣਾ ਲੈ ਉਹ ਤਾਂ ਇਹ ਇਹ। ਅਸੀਂ ਇਨਸਾਨੀਅਤ ਤੌਰ ਤੇ ਸਾਰੇ ਇੱਕ ਦੇਖਦੇ ਆ। ਹੁਣ ਤੁਸੀਂ ਗੱਲ ਕੀਤੀ ਆ ਜਿਹੜੇ ਉੱਥੇ ਬੈਠੇ ਦਾ ਕੁਛ ਹੈ ਨਹੀਂਗਾ, ਉਹ ਦੇਖੋ ਇਸ ਵੇਲੇ ਉਹਦੀ ਉਹਦੇ ਮਨ 'ਚ ਕੀ ਸੋਚ ਆ ਰਹੀ ਆ ਵੀ ਜਦੋਂ ਹੜ੍ਹ ਚੱਲ ਗਿਆ ਤਾਂ ਮੈਂ ਕੀ ਕਰੂੰਗਾ, ਮੇਰਾ ਕਿੱਥੇ ਜਾਣਾ ਹੋਣਾ, ਮੇਰਾ ਘਰ ਕਿੱਥੇ ਹੋਊਗਾ, ਮੇਰੇ ਬੱਚੇ ਕਿੱਥੇ ਹੋਊਗੇ, ਮੇਰੇ ਬੱਚੇ ਦੀ ਛੱਤ ਕਿੱਥੇ ਹੋਊਗੀ। ਇੱਕ ਇਨਸਾਨ ਬੋਲਦਾ, ਇਹ ਇਨਸਾਨ ਸਾਰੇ ਸਾਰੇ ਇਨਸਾਨੀਅਤ ਦੀ ਗੱਲ ਆਉਂਦੀ ਆ। ਇਹ ਸਾਡੀ ਬਹੁਤ ਜ਼ਰੂਰੀ ਗੱਲ ਕਰਨ ਦੀ ਆ। ਅਸੀਂ ਪੱਚੀ ਛੱਬੀ ਸਾਲ ਦੁਨੀਆ ਸੇਵਾ ਕੀਤੀ, ਹੁਣ ਰੈਫਿਊਜੀ ਕੈਂਪ ਜਾਈਦਾ ਆ, ਸੀਰੀਅਨ ਰੈਫਿਊਜੀ, ਜਿੱਥੇ ਵੀ ਸਾਨੂੰ ਬੱਚੇ ਦਿਸਦੇ, ਸਾਨੂੰ ਬਜ਼ੁਰਗ ਦਿਸਦੇ, ਸਾਨੂੰ ਕੋਈ ਧਰਮ ਦਿਸਦਾ। ਹੁਣ ਜਿਹੜਾ ਡਿਜ਼ਾਸਟਰ ਆਇਆ, ਜਿੰਨੇ ਹੜ੍ਹ ਆਏ ਆ, ਜਿੰਨੇ ਸੈਲਾਬ ਆਏ ਆ, ਉਹਨੂੰ ਕੋਈ ਦਿਸਿਆ ਨਹੀਂ ਬੰਦਾ, ਕੋਈ ਕੋਈ ਮੁਸਲਮਾਨ, ਕੋਈ ਹਿੰਦੂ, ਕੋਈ ਸਿੱਖ, ਨਾ ਕੋਈ ਜਾਤ ਪਾਤ, ਉਹਨੇ ਸਾਰਿਆਂ ਨੂੰ ਇੱਕ ਹਮਲਾ ਹੋਇਆ ਸਾਰਿਆਂ ਉੱਪਰ। ਅਸੀਂ ਬੰਦੇ ਬਣ ਕੇ ਇਦਾਂ ਦੇ ਦੇਖਦੇ ਮਾੜੀਆਂ ਚੀਜ਼ਾਂ, ਪਰ ਅਸੀਂ ਤੁਹਾਡੇ ਨਾਲ ਖੜੇ ਆ। ਮੇਰੇ ਖਿਆਲ ਜਿਹੜੇ ਵੀ ਦੁਨੀਆ ਦੇ ਸਿੱਖ ਆ ਤੁਹਾਡੇ ਨਾਲ ਖੜੇ ਆ, ਦੁਨੀਆ ਦੇ ਚੰਗੇ ਬੰਦੇ ਵੀ ਜਿਹੜੇ ਤੁਹਾਡੇ ਨਾਲ ਖੜੇ ਆ। ਕੋਈ ਬੰਦਾ ਨਹੀਂ ਹੋਊਗਾ ਜਿਹੜਾ ਜਿਹਦੇ ਦਿਲ 'ਚ ਸੱਟ ਲੱਗੀ ਹੋ ਗਈ ਵੀ ਸਾਰੇ ਪਾਸੇ ਪੰਜਾਬ ਦੋਨੇ ਪਾਸੇ ਇੱਕ ਇੰਨਾ ਨੁਕਸਾਨ ਹੋਇਆ ਵੀ ਅਸੀਂ ਕਿਸ ਨੂੰ ਜੱਜਮੈਂਟ ਕਰੀਏ। ਇਹ ਸਾਡੀ ਬਹੁਤ ਵੱਡਾ ਸਾਨੂੰ ਮਾਣ ਆ ਸਾਡੀ ਜਥੇਬੰਦੀ ਨੂੰ, ਖਾਲਸਾ ਏਡ ਨੂੰ, ਜਿਹੜੇ ਸਾਨੂੰ ਸਪੋਰਟ ਕਰਦੇ ਆ, ਮੈਜੋਰਟੀ ਸਿੱਖ ਆ, ਉਹ ਕਦੀ ਨਹੀਂ ਦੇਖਦੇ ਇੱਦਾਂ। ਸੋ ਅਸੀਂ ਜਿੰਨਾ ਕੁਝ ਕਰ ਸਕਦੇ, ਤੁਸੀਂ ਮੇਰੇ ਖਿਆਲ ਫੰਡ ਰੇਜ਼ਿੰਗ ਪੇਜ ਸ਼ੁਰੂ ਕੀਤਾ ਪਾਕਿਸਤਾਨ ਲਈ।
ਹਾਂਜੀ, ਹੁਣ ਪਾਕਿਸਤਾਨ ਲਈ ਐਤਕੀ ਇੱਕ ਫੰਡ ਰੇਜ਼ਿੰਗ ਪੇਜ ਵੀ ਸੈੱਟ ਕੀਤਾ ਆਪਾਂ।
ਹਾਂਜੀ ਹਾਂਜੀ ਤੇ ਅਸੀਂ ਇਕੱਠੇ ਸੇਵਾ ਕਰੀਏ, ਸਾਡੇ ਭੈਣ ਭਰਾ ਬਣ ਕੇ ਇਕੱਠੇ ਸੇਵਾ ਕਰੀਏ ਗਰੀਬਾਂ ਲਈ।
ਹਾਂਜੀ ਬਿਲਕੁਲ, ਕਿਉਂਕਿ ਵੱਡੇ ਪੱਧਰ ਤੇ ਲੋੜ ਤਾਂ ਐਮਰਜੈਂਸੀ ਫੇਜ਼ ਲੰਘਣ ਤੋਂ ਬਾਅਦ ਹੁੰਦੀ ਹੈ। ਹੁਣ ਜਿਵੇਂ ਨਾਸਰ ਨੇ ਦੱਸਿਆ, ਐਗਜ਼ੈਕਟਲੀ, ਕਿ ਜਿਹੜਾ ਕਾਸ਼ਤਕਾਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਖੇਤੀ ਨਾਲ ਜੁੜ ਜਾਊਗਾ, ਪਰ ਜਿਹੜਾ ਨਾਨ ਕਾਸ਼ਤਕਾਰ ਬੰਦਾ ਆ ਤੇ ਕੋਈ ਨਾ ਕੋਈ ਹੋਰ ਕਿਰਤ ਕਰਨ ਵਾਲਾ, ਮਜ਼ਦੂਰੀ ਕਰਨ ਵਾਲਾ ਬੰਦਾ, ਉਹਨਾਂ ਨੂੰ ਆਮ ਤੌਰ ਤੇ ਬੜੀ ਕਿੱਲਤ ਆਉਂਦੀ ਹੈ।
ਬਹੁਤ ਵੱਡਾ ਬਹੁਤ ਵੱਡੀ ਰਿਕੁਆਇਰਮੈਂਟ ਹੋਣੀ ਹੁਣ।
ਜਦੋਂ ਹੜ੍ਹਾਂ ਦਾ ਪਾਣੀ ਨਿਕਲ ਗਿਆ ਫੇਰ ਉਹ ਨੁਕਸਾਨ ਸਾਹਮਣੇ ਆਉਣਾ।
ਬਿਲਕੁਲ ਨਾ, ਉਹ ਹੁਣ ਸੋਚਣ ਲੱਗ ਪਏ ਹੋਣੇ ਨਾ ਵੀ ਕੀ ਮੇਰਾ ਬਣੂਗਾ, ਮੇਰੇ ਬੱਚੇ ਕਿੱਥੇ ਰਹੂਗੇ।
ਹਾਂਜੀ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਸਰਕਾਰਾਂ, ਤੁਹਾਨੂੰ ਪਹਿਲਾਂ ਪਤਾ ਆ।
ਹਾਂਜੀ, ਜਿਹਦੇ ਕੋਲ ਟੋਟਲ ਲਾਸ ਹੋ ਗਿਆ, ਜਿਹਦੇ ਕੋਲ ਜੋ ਸੀਗਾ ਸੋਰਸ ਆਫ ਇਨਕਮ, ਸੋ ਉਹਨਾਂ ਨੂੰ ਤਾਂ ਸਪੋਰਟ ਦੀ ਲੋੜ ਹੈ। ਇਸ ਬਾਰੇ ਸਪੋਰਟ ਕਰਨ ਦੇ ਲਈ ਆਪਾਂ ਰਿਸਟ੍ਰਿਕਟਡ ਫੰਡਿੰਗ ਕੀਤੀ ਹੈ। ਪਾਕਿਸਤਾਨ ਦੇ ਵਿੱਚ ਜਿਹੜੇ ਹੜ੍ਹਾਂ ਦੀ ਅਪੀਲ ਆਪਾਂ ਪਾਈ ਹੈ ਤੇ ਇਹਦੇ ਵਿੱਚ ਜਿੰਨਾ ਵੀ ਡੋਨੇਸ਼ਨ ਬਾਹਰੋਂ ਵਾਸਤੇ ਜਿਹੜੇ ਇਸ ਦਰਦ ਨੂੰ ਸਮਝਦੇ ਨੇ, ਇਹਦੇ 'ਚ ਆਪਣਾ ਕੰਟਰੀਬਿਊਸ਼ਨ ਕਰਨਾ ਚਾਹੁੰਦੇ ਨੇ, ਸਪੋਰਟ ਕਰਨਾ ਚਾਹੁੰਦੇ ਨੇ, ਇਹਦੇ 'ਚ ਆਨਲਾਈਨ ਆਪਣਾ ਡੋਨੇਸ਼ਨ ਦੇ ਸਕਦੇ ਨੇ।
ਹਾਂਜੀ ਹਾਂਜੀ
ਜਿੰਨਾ ਪੈਸਾ ਇਸ ਅਪੀਲ ਦੇ ਵਿੱਚ ਆ ਰਿਹਾ ਹੈ ਉਹ ਜਨਤਕ ਵੀ ਕੀਤਾ ਜਾਊਗਾ ਤੇ ਉਹ ਲਾਇਆ ਵੀ ਸਿਰਫ ਪਾਕਿਸਤਾਨ ਦੇ ਉਸ ਇਲਾਕੇ 'ਚ ਜਾਊਗਾ ਜਿਹੜਾ ਪਾਕਿਸਤਾਨ ਦੇ ਲਈ ਆਪਾਂ ਅਪੀਲ ਕੀਤੀ ਹੈ ਜਿੱਥੇ ਫਲੱਡ ਅਫੈਕਟਡ ਨੇ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਤੇ ਦੂਜਾ ਇਹ ਹੈ ਕਿ ਜਿਹੜੇ ਸਾਡੇ ਵੀਰ ਭਾਈ ਪਾਕਿਸਤਾਨ ਪੰਜਾਬ ਦੇ ਵਿੱਚ ਨੇ, ਉੱਥੋਂ ਸਪੋਰਟ ਕਰਨਾ ਚਾਹੁੰਦੇ ਨੇ, ਇਹ ਜ਼ਰੂਰੀ ਨਹੀਂ ਕਿ ਹਰ ਇੱਕ ਬੰਦਾ ਪੈਸੇ ਨਾਲ ਹੀ ਸਪੋਰਟ ਕਰੇ।
ਹਾਂਜੀ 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 ਹੱਥ ਨੇ।
ਉੱਥੇ ਉਹ ਜਿਵੇਂ ਹੁਣ ਵੀਰ ਨਾਸਰ ਨੇ ਦੱਸਿਆ ਕਿ ਇੱਕ ਵੇਅਰ ਹਾਊਸ ਸੈਟਅਪ ਕੀਤਾ, ਉੱਥੇ ਪਸ਼ੂਆਂ ਦਾ ਚਾਰਾ, ਸਾਇਲੇਜ, ਮੱਛਰਦਾਨੀਆਂ ਜਾਂ ਮਸਕੀਟੋ ਰਿਪੈਲੈਂਟ ਹੁੰਦੇ ਆ ਜਾਂ ਖਾਣ ਵਾਲੀਆਂ ਚੀਜ਼ਾਂ ਨੇ, ਉਹ ਆਪਣੀਆਂ ਲੈ ਕੇ ਉੱਥੇ ਆ ਸਕਦੇ ਨੇ, ਜਿਹੜੀਆਂ ਅੱਗੇ ਟੀਮ ਵੱਲੋਂ ਵੰਡੀਆਂ ਜਾਣਗੀਆਂ। ਜਿਵੇਂ ਵੀਰ ਨਾਸਰ ਹੋਰੀ ਕਰ ਰਹੇ ਨੇ, ਐਵੇਂ ਆਪਣੀਆਂ ਤਿੰਨ ਟੀਮਸ ਉੱਥੇ ਇਸ ਵੇਲੇ ਕੰਮ ਕਰ ਰਹੀਆਂ ਨੇ, ਇੱਕ ਸਿਆਲਕੋਟ ਦੇ ਇਲਾਕੇ ਦੇ ਵਿੱਚ ਹੈ, ਹਾਂਜੀ, ਇੱਕ ਮੁਲਤਾਨ ਦੇ ਇਲਾਕੇ ਦੇ ਵਿੱਚ।
ਹਾਂ ਬਿਲਕੁਲ ਬਿਲਕੁਲ, ਹਰ ਚੀਜ਼ ਦੀ ਲੋੜ ਆ,
ਸੋ ਸਾਡੀ ਅਪੀਲ ਵੀ ਹੈ ਵੀ ਜਿਹੜੇ ਸਾਡੇ ਵੀਰ ਭਾਈ ਭੈਣਾਂ ਜਿਹੜੇ ਪਾਕਿਸਤਾਨ ਪੰਜਾਬ ਦੇ ਵਿੱਚ ਦੇਖ ਰਹੇ ਨੇ, ਉਹ ਵੇਅਰ ਹਾਊਸ ਦਾ ਵੇਰਵਾ ਜਿਹੜਾ ਇਹ ਸਾਂਝਾ ਹੋ ਗਿਆ, ਤੁਸੀਂ ਜਾਂ ਜਿਹੜੇ ਬਿਜ਼ਨਸ ਕਰਦੇ ਨੇ, ਕੋਈ ਵੀ ਕਾਸ਼ਤਕਾਰ ਹੈ ਜੀ, ਚਾਹੇ ਕਿਸੇ ਤਰੀਕੇ ਦਾ ਕੰਮਕਾਰ ਹੈ, ਉਹ ਆਪੋ ਆਪਣਾ ਕੰਟਰੀਬਿਊਸ਼ਨ ਇਹਦੇ 'ਚ ਜ਼ਰੂਰ ਕਰੇ।
ਸਪੈਸ਼ਲੀ ਬਿਜ਼ਨਸ ਵਾਲੇ ਜਿਹੜੇ।
ਟਰਾਂਸਪੇਰੈਂਸੀ ਨਾਲ ਇਹ ਕੰਮ ਹੋ ਰਿਹਾ, ਟੀਮ ਬਹੁਤ ਵਧੀਆ ਕੰਮ ਉੱਥੇ ਕਰ ਰਹੀ ਹੈ। ਪੰਜਾਬੀ ਲਹਿਰ ਦੀ ਟੀਮ ਦੇ ਸਾਰੇ ਜਿੰਨੇ ਨੌਜਵਾਨ ਜੁੜੇ, ਸਾਰੇ ਸੇਵਾਦਾਰ ਉੱਥੇ ਬਹੁਤ ਵਧੀਆ ਦਿਨ ਰਾਤ ਕੰਮ ਕਰ ਰਹੇ ਨੇ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ,
ਸੋ ਅਸੀਂ ਬੜਾ ਧੰਨਵਾਦ ਕਰਦੇ ਹਾਂ ਪੰਜਾਬੀ ਲਹਿਰ ਦੇ ਸਾਰੇ ਸੇਵਾਦਾਰਾਂ ਦਾ, ਉਹ ਹੀਰੋਜ਼ ਜਿਹੜੇ ਪਾਣੀ ਦੇ ਵਿੱਚ ਤੁਰੇ ਫਿਰਦੇ ਆ, ਜਿਨ੍ਹਾਂ ਦੇ ਨਾਂ ਤੱਕ ਨਹੀਂ ਸਾਡੇ ਕੋਲ ਸਾਰਿਆਂ ਦੇ ਹੈਗੇ ਕਿ ਕਿਹੜੇ ਕਿਹੜੇ ਕਰ ਰਹੇ ਆ, ਨਾਸਰ ਨਾਲ ਜੁੜੇ ਆ ਵਿਸ਼ਵਾਸ ਕਰਕੇ, ਤੇ ਜਿੰਨੀਆਂ ਹੋਰ ਜਥੇਬੰਦੀਆਂ ਕਰ ਰਹੀਆਂ ਉਹਨਾਂ ਨੂੰ ਵੀ ਬੜੀ ਸ਼ਾਬਾਸ਼ ਹੈ ਇਸ ਚੀਜ਼ ਦੇ ਵਿੱਚ, ਹਨਾ।
ਦਿਨ ਰਾਤ ਦਿਨ ਰਾਤ। ਹੂੰ
ਸੋ ਅਸੀਂ ਸਾਰੇ ਰਲ ਮਿਲ ਕੇ ਇਸ ਚੀਜ਼ ਦੇ ਉੱਤੇ ਹੰਭਲਾ ਮਾਰੀਏ ਤੇ ਹੋਰ ਜਿਹੜੀ ਵੱਧ ਤੋਂ ਵੱਧ ਹੈਲਪ ਲੈ ਕੇ ਜਾਈਏ, ਕਿਉਂਕਿ ਡੈਵਸਟੇਸ਼ਨ ਬਹੁਤ ਵੱਡੇ ਪੱਧਰ ਤੇ ਹੈ। ਸਾਨੂੰ ਪੰਜਾਬੀਆਂ ਨੂੰ ਸਾਡੀ ਬੋਲੀ ਤੇ ਸਾਡੇ ਸੱਭਿਆਚਾਰ ਤੇ ਬੜਾ ਮਾਣ ਹੈ, ਅਸੀਂ ਦੁਨੀਆ ਭਰ 'ਚ ਆਪਣੀ ਪਛਾਣ ਬਣਾਈ ਹੈ।
ਹਾਂਜੀ ਹਾਂਜੀ ਬਿਲਕੁਲ।
ਅੱਜ ਸਾਡੇ ਘਰ 'ਚ ਭੀੜ ਬਣੀ ਹੈ, ਚਾਹੇ ਚੜ੍ਹਦਾ ਪੰਜਾਬ ਹੋਵੇ ਚਾਹੇ ਲਹਿੰਦਾ ਪੰਜਾਬ ਹੋਵੇ, ਸੋ ਸਾਡਾ ਫਰਜ਼ ਬਣਦਾ।
ਮੈਂ ਇਹ ਵੀ ਐਡ ਕਰਨਾ ਚਾਹੁੰਦਾ ਇੱਕ ਗੱਲ, ਦੋ ਹਜ਼ਾਰ ਪੰਜ ਦੇ ਭੁਚਾਲ ਆ, ਦੋ ਹਜ਼ਾਰ ਪੰਜ ਵਿੱਚ ਪਾਕਿਸਤਾਨ ਉੱਥੇ ਅਰਥਕੁਏਕ ਭੁਚਾਲ ਆਇਆ, ਉੱਥੇ ਅਸੀਂ ਉੱਥੇ ਆਜ਼ਾਦ ਕਸ਼ਮੀਰ ਜਿਹੜਾ ਸੀਗਾ ਉੱਥੇ ਮੁਸਾਫਰਾਬਾਦ ਰਹਿ ਕੇ ਕੈਂਪ ਲਾ ਕੇ ਅਸੀਂ ਉੱਥੇ ਸੇਵਾ ਕੀਤੀ ਛੇ ਸੱਤ ਹਫ਼ਤੇ।
ਹਾਂਜੀ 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 ਹਾਂਜੀ
ਉੱਥੇ ਤੰਬੂ, ਖਾਣਾ ਪੀਣਾ, ਭਾਂਡੇ ਲਿਆਂਦੇ ਗੁਜਰਾਂਵਾਲਾ ਤੋਂ, ਸਟੋਵ ਲਿਆਂਦੇ ਜਲੰਧਰ ਤੋਂ, ਵਾਹਗਾ ਬਾਰਡਰ ਤੇ ਟ੍ਰਾਂਸਫਰ ਹੋਏ ਉੱਥੇ। ਸਾਰੇ ਰਲ ਮਿਲ ਕੇ ਅਸੀਂ ਸੇਵਾ ਕੀਤੀ ਉੱਥੇ, ਲੋਕਲ ਮੁੰਡਿਆਂ ਨੇ ਅਸੀਂ ਕਰਕੇ ਸਾਰੇ ਰਲ ਮਿਲ ਕੇ, ਕੋਈ ਨਹੀਂ ਕਿਸੇ ਨੇ ਦੇਖਿਆ ਕੋਈ ਡਿਫਰੈਂਟ।
ਬਿਲਕੁਲ।
ਉੱਥੇ ਵੀ ਏਦਾਂ ਸੇਵਾ ਚੱਲੀ ਆ। ਹੁਣ ਵੀ ਉਹੀ ਸਾਡਾ ਮੌਕਾ ਮਿਲਿਆ ਸੇਵਾ ਦਾ। ਇਹ ਖਾਸ ਸਾਡੀ ਨਵੀਂ ਗੱਲ ਨਹੀਂ ਗੀ, ਅਸੀਂ ਹਰ ਵਾਰੀ ਖੜੇ ਆ, ਜਿੱਦਾਂ ਤੁਸੀਂ ਕਿਹਾ।
ਹਾਂਜੀ ਬਿਲਕੁਲ। ਦੋ ਹਜ਼ਾਰ ਬਾਈ ਦੇ ਫਲੱਡਸ ਵੀ ਹੋਏ ਜਦੋਂ ਲਹਿੰਦੇ ਪੰਜਾਬ 'ਚ ਰਾਜਨਪੁਰ ਵਾਲੇ ਇਲਾਕੇ ਦੇ ਵਿੱਚ, ਉਦੋਂ ਵੀ ਟੀਮ ਨੇ ਕੋਆਰਡੀਨੇਟ ਉੱਥੇ ਕੀਤਾ।
ਹਾਂ ਬਿਲਕੁਲ, ਹਾਂ ਹਾਂ ਬਿਲਕੁਲ। ਨਲਕੇ ਲਾਏ ਛੇ ਸੌ ਸਾਢੇ ਛੇ ਸੌ ਨਲਕੇ ਲਾਏ ਉੱਧਰ।
ਹਾਂਜੀ, ਛੇ ਸੌ ਪਿੰਡਾਂ ਦੇ ਵਿੱਚ ਨਲਕਾ ਲੱਗਿਆ ਤੇ ਇੱਕ ਪਿੰਡ ਦੇ ਵਿੱਚ ਚੁਹੱਤਰ ਦੇ ਨੇੜੇ ਘਰ ਬਣੇ, ਜਿਹੜੀ ਟੀਮ ਪੰਜਾਬੀ ਲਹਿਰ ਦੀ ਟੀਮ ਵੱਲੋਂ ਕੋਆਰਡੀਨੇਟ ਕੀਤੇ ਗਏ ਸੀਗੇ।
ਹਾਂਜੀ ਹਾਂਜੀ ਹਾਂ, ਪਰ ਜਦ ਤੁਸੀਂ ਕਿਹਾ ਜਦੋਂ ਮੋਹਰੇ ਇਹ ਭਾਈ ਸਾਹਿਬ ਆ ਜਿਹੜੇ ਜਥੇਦਾਰ, ਜਿਹੜੇ ਸੇਵਾਦਾਰ ਆ, ਸਾਨੂੰ ਦਿਸਦੇ ਵੀ ਨਹੀਂ ਗੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੇ ਵੀ ਦਿਨ ਰਾਤ ਸੇਵਾ ਕਰਦੇ ਆ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਰੂਰੀ ਆ, ਪਾਕਿਸਤਾਨ ਦੀ ਸੰਗਤ ਹੋਵੇ, ਬਾਹਰਲੀ ਸੰਗਤ ਹੋਵੇ, ਜਿਹੜੇ ਭਈ ਮੋਹਰੇ ਲੱਗੇ ਹੋ ਹੜ੍ਹਾਂ ਦੇ ਵਿੱਚ, ਪਾਣੀ ਦੇ ਵਿੱਚ ਦਿਨ ਰਾਤ, ਉਹਨਾਂ ਵੀ ਸਲੂਟ ਮਾਰੋ, ਉਹਨਾਂ ਦੇ ਵਿੱਚ ਤੁਸੀਂ ਧੰਨਵਾਦ ਕਰੋ, ਉਹਨਾਂ ਲਈ ਦੁਆ ਕਰੋ, ਉਹਨਾਂ ਲਈ ਅਰਦਾਸ ਕਰੋ ਵੀ ਉਹ ਚੜ੍ਹਦੀ ਕਲਾ ਰਹਿਣ, ਸਹੀ ਸਲਾਮਤ ਰਹਿਣ।
ਵੀਰ ਨਾਸਰ, ਤੁਸੀਂ ਕੀ ਸੁਨੇਹਾ ਦਿਓਗੇ ਜਿਹੜੇ ਬੰਦੇ ਆਪਣੀ ਵੀਡੀਓਜ਼ ਦੇਖ ਰਹੇ ਨੇ, ਚਾਹੇ ਉਹ ਪੰਜਾਬ 'ਚ ਹੋਣ, ਚੜ੍ਹਦੇ ਚਾਹੇ ਲਹਿੰਦੇ 'ਚ, ਚਾਹੇ ਦੁਨੀਆ 'ਚ ਕਿਤੇ ਵੀ ਹੋਰ ਵਸਦੇ ਨੇ, ਕੋਈ ਸੁਨੇਹਾ ਤੁਹਾਡੇ ਵੱਲੋਂ?
ਜਿਹੜੇ ਬਹੁਤ ਸਾਰੇ ਦੋਸਤ ਮੈਨੂੰ ਨਾਲ ਮੇਰੇ ਵਕਾਰ ਆ, ਵਿਕਾਸ ਹੈ, ਦੂਜੀ ਸਾਰੀ ਟੀਮ ਬਾਹਰ ਸਾਡੇ ਬਹੁਤ ਸਾਰੇ ਦੋਸਤ ਨੇ, ਉਹ ਵੀ ਮੈਸੇਜ ਕਾਲ ਕਰਦੇ ਵੀ ਕਿਵੇਂ ਅਸੀਂ ਸੇਵਾ ਪਹੁੰਚਾ ਸਕਦੇ ਹਾਂ। ਤੇ ਮੈਂ ਉਹਨਾਂ ਨੂੰ ਵੀ ਦੱਸਦਾ ਵੀ ਹੁੰਦਾ, ਕਿਉਂਕਿ WhatsApp ਦੇ ਰਾਹੀਂ ਜਾਂ ਮੈਸੇਜ ਦੇ ਰਾਹੀਂ ਬਹੁਤੇ ਲੋਕਾਂ ਨੂੰ ਦੱਸਿਆ ਨਹੀਂ ਜਾ ਸਕਦਾ। ਉਹ ਅਸੀਂ KhalsaAid ਦੇ ਇੱਕ ਸਪੈਸੀਫਿਕ ਪਾਕਿਸਤਾਨ ਵਾਸਤੇ ਲਿੰਕ ਜਨਰੇਟ ਕੀਤਾ ਤੇ ਤੁਸੀਂ ਉੱਥੇ ਜਿਹੜੀ ਸੇਵਾ ਭੇਜ ਸਕਦੇ ਹੋ। ਜਿਹੜੇ ਪਾਕਿਸਤਾਨ ਤੋਂ ਕਰਨਾ ਚਾਹੁੰਦੇ, ਜਿਵੇਂ ਆਪਾਂ ਵੇਅਰ ਹਾਊਸ ਬਣਾ ਲਿਆ ਤੇ ਉਹਦਾ ਅਸੀਂ ਨਾ ਇੱਕ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ, ਐਡਰੈਸ ਇਹਦਾ ਮਕਲੌਡਗੰਜ ਦਾ ਸੀ। ਤੁਸੀਂ ਮੈਂ ਸਟੋਰੀ ਵੀ ਲਾਈ ਹੈ ਵੈਸੇ ਆਪਣਾ, ਮੈਂ ਪੋਸਟ ਵੀ ਕਰ ਦੇਣਾ, ਕਿਊ ਆਰ ਕੋਡ ਤੇ ਸਿੱਧਾ ਸਕੈਨ ਕਰੋਗੇ ਸਿੱਧਾ ਲੋਕੇਸ਼ਨ ਆ ਜਾਊਗੀ। ਸਾਡੇ ਜਿਹੜੇ ਉੱਥੋਂ ਦੇ ਸਾਨੂੰ ਕੋਆਰਡੀਨੇਟ ਕਰਦੇ ਨੇ ਮੁੰਡੇ, ਉਹਨਾਂ ਦੇ ਨੰਬਰ ਆ ਜਾਣਗੇ, ਉਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਤੇ ਆਪਣਾ ਜੋ ਜੋ ਵੀ ਚੀਜ਼ ਭਿਜਵਾਉਣੀ ਹੋਵੇ ਉੱਥੇ ਭਿਜਵਾ ਸਕਦੇ ਜੇ। ਤੇ ਮੈਂ ਇਹ ਸਾਰਿਆਂ ਨਾਲੋਂ ਪਹਿਲਾਂ ਦੱਸਾਂ ਵੀ ਬਹੁਤ ਸਾਰੇ ਦੋਸਤਾਂ ਨੇ ਅੱਗੇ ਕੀਤਾ ਵੀ ਹੈ, ਜਿਵੇਂ ਤੁਹਾਡੇ ਵਾਲੇ ਇੰਡੀਆ ਪੰਜਾਬ, ਤੁਹਾਡੇ ਵਾਲੇ ਪੰਜਾਬ ਤੇ ਸਾਡਾ ਸਾਂਝਾ ਹੀ ਆ। ਉਧਰ ਆਰਟਿਸਟ, ਸਿੰਗਰ, ਜਿਹੜੇ ਸੈਲੈਬ੍ਰਿਟੀਜ਼ ਨੇ, ਉਹਨਾਂ ਨੇ ਬਹੁਤ ਵਧੀਆ ਕੋਆਰਡੀਨੇਸ਼ਨ ਬਣਾਈ ਆ। ਇੱਧਰ ਉਸ ਗੱਲ ਦੀ ਥੋੜ੍ਹੀ ਜਿਹੀ ਘਾਟ ਆ। ਮੈਨੂੰ ਸਾਡੇ ਆਰਟਿਸਟ ਨੇ ਨਾਸਰ ਚਿਨਿਓਟੀ ਸਾਹਿਬ, ਉਹਨਾਂ ਨੇ ਇੱਕ ਗੱਡੀ ਜਿਹੜੀ ਆ ਮਜ਼ਦਾ, ਉਹ ਸਾਲੇ ਦਾ ਪਹਿਲਾਂ ਉਹਨਾਂ ਪਹਿਲ ਕੀਤੀ, ਉਹਨਾਂ ਨੇ ਭਿਜਵਾਇਆ, ਉਹ ਵੀ ਪਹੁੰਚ ਜਾਏਗਾ। ਹੋਰ ਬਹੁਤ ਸਾਰੇ ਦੋਸਤ ਬਾਹਰ ਨੇ ਐਨ ਆਰ I, ਉਹਨਾਂ ਨੇ ਵੀ ਕਿਹਾ ਵੀ ਅਸੀਂ ਜਿੰਨੀ ਹੋ ਸਕੀ ਹੈਲਪ ਕਰਾਂਗੇ। ਜਿਹੜੇ ਪਾਕਿਸਤਾਨ ਤੋਂ ਕਰਨਾ ਚਾਹੁੰਦੇ ਨੇ, ਬੇਸ਼ੱਕ ਪੈਸਾ ਧੇਲੇ ਦੀ ਸਾਨੂੰ ਅਸੀਂ ਆਂਹਦੇ ਨਹੀਂ ਵੀ ਨਾ ਤੁਸੀਂ ਸਾਨੂੰ ਭੇਜੋ ਤੇ ਨਾ ਲੋੜ ਆ ਨੇ। ਜਿਹੜੀ ਕੋਈ ਚੀਜ਼ ਤੁਸੀਂ ਸਮਝਦੇ ਹੋ ਵੀ ਅਸੀਂ ਉਹਨਾਂ ਦੀ ਲਿਸਟ ਲਾਈ ਆ, ਤੁਸੀਂ ਜੋ ਲੈਣਾ ਪਰਚੇਜ਼ ਕਰਨਾ ਚਾਹੁੰਦੇ ਹੋ ਪਰਚੇਜ਼ ਕਰਕੇ ਸਾਡੇ ਇੱਥੇ ਵੇਅਰ ਹਾਊਸ ਪਹੁੰਚਾ ਦਿਓ। ਤੇ ਮੈਂ ਅਸੀਂ ਕੋਸ਼ਿਸ਼ ਕਰਨ ਡਿਆ ਵੀ ਪੂਰੀ ਟਰਾਂਸਪੇਰੈਂਸੀ ਦੇ ਨਾਲ, ਤੇ ਸਵੇਰੇ ਸਾਢੇ ਤਿੰਨ ਵਜੇ ਉੱਠ ਕੇ ਤੇ ਨਮਾਜ਼ ਪੜ੍ਹ ਕੇ ਰੱਬ ਕੋਲ ਦੁਆ ਕਰੀਦੀ ਵੀ ਯਾ ਅੱਲਾ ਸਾਡੇ ਦਿਮਾਗ 'ਚ ਕੋਈ ਐਸੀ ਵੈਸੀ ਗੱਲ ਨਾ ਆਵੇ। ਤੇ ਨੀਂਦ ਵੀ ਨਹੀਂ ਆਉਂਦੀ, ਨੀਂਦ ਇਸ ਤੋਂ ਨਹੀਂ ਆਉਂਦੀ ਕਿ ਆਪਾਂ ਸਵੇਰੇ ਉੱਠ ਕੇ ਰੱਬ ਦੇ ਰਾਹ ਤੇ ਜਾਣਾ, ਤੇ ਰੱਬ ਨੇ ਹਿੰਮਤ ਇੰਨੀ ਦਿੱਤੀ ਆ ਆਪਾਂ ਤਿੰਨ ਘੰਟੇ ਸੌਂ ਕੇ ਤੇ ਬਾਕੀ ਦਾ ਟਾਈਮ ਜਿਹੜਾ ਵਾ ਉੱਨੀ ਵੀਹ ਘੰਟੇ ਸੇਵਾ ਕਰੀਦੀ, ਤੇ ਐਨਰਜੀ ਇਸ ਤਰ੍ਹਾਂ ਹੀ ਹੁੰਦੀ ਹੈ ਵੀ ਜਿਸ ਤਰ੍ਹਾਂ ਹੁਣੇ ਫਰੈਸ਼ ਆਪਾਂ ਸਾਰਾ ਵਧੀਆ।
ਬਿਲਕੁਲ ਬਿਲਕੁਲ, ਜਦੋਂ ਤੁਸੀਂ ਇਦਾਂ ਦੇ ਕਦਮ ਚੱਕਦੇ ਆ, ਐਨਰਜੀ ਆਪੇ ਆ ਜਾਂਦੀ ਆ। ਇਹ ਲੋਕਾਂ ਨੂੰ ਸਮਝ ਨਹੀਂ ਆਉਂਦੀ, ਜਦੋਂ ਜਿੰਨਾ ਮਰਜ਼ੀ ਥਕੇਵਾਂ ਤੁਸੀਂ ਫੀਲ ਨਹੀਂ ਕਰਦੇ, ਕਿਉਂਕਿ ਤੁਸੀਂ ਇੱਕ ਹੋਰ ਕੰਮ ਤੇ ਲੱਗੇ ਹੋ, ਬਿਲਕੁਲ ਰੱਬ ਦੇ ਕੰਮ ਤੇ ਲੱਗੇ ਹੋ।
ਬਿਲਕੁਲ ਬਿਲਕੁਲ ਜੀ। ਕਿਸੇ ਭੁੱਖੇ ਦੇ ਢਿੱਡ 'ਚ ਪ੍ਰਸ਼ਾਦਾ ਪੈਂਦਾ ਨਾ ਜੀ, ਰੋਟੀ ਪੈਂਦੀ ਹੈ, ਉਹਦੀਆਂ ਜਿਹੜੀਆਂ ਅੰਦਰਾਂ ਦੁਆਵਾਂ ਦਿੰਦੀਆਂ ਨੇ, ਉਹ ਐਨਰਜੀ ਤੁਹਾਨੂੰ ਲਈ ਫਿਰਦੀ ਹੈ, ਉਹ ਦੁਆਵਾਂ ਜਿਹੜੀਆਂ ਹੈਗੀਆਂ ਨੇ ਉਹ ਲਈ ਫਿਰਦੀਆਂ ਨੇ।
ਯਾ ਹੂੰ ਹਾਂ,
ਬਿਲਕੁਲ ਜੀ ਨਾਸਰ ਵੀਰੇ, ਬਿਲਕੁਲ ਬਹੁਤ ਧੰਨਵਾਦ ਹੈ, ਤੁਸੀਂ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਡਿਟੇਲ 'ਚ ਦੱਸੀ ਹੈ।
ਬਿਲਕੁਲ ਬਿਲਕੁਲ, ਥਕੇਵਾਂ ਨਹੀਂ ਹੁੰਦਾ।
ਸੋ ਆਪਾਂ ਦੁਬਾਰਾ ਫੇਰ ਇੱਕ ਦੇ ਦਿਨ ਦੇ ਵਿੱਚ ਸਾਰਿਆਂ ਦੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜਾ ਆਪਰੇਸ਼ਨ ਅੱਗੇ ਚੱਲ ਰਿਹਾ, ਤੇ I hope ਕਿ ਜਿਹੜਾ ਪਾਣੀ ਆ ਹੁਣ ਘੱਟ ਜਾਵੇ, ਬਥੇਰਾ ਨੁਕਸਾਨ ਅਸੀਂ ਝੱਲ ਲਿਆ, ਲੋਕ ਆਪਣੇ ਘਰਾਂ 'ਚ ਮੁੜ ਕੇ ਪਰਤ ਸਕਣ, ਹਨਾ। ਸੋ ਇਹੀ ਅਰਦਾਸ ਕਰਦੇ ਹਾਂ ਰੱਬ ਅੱਗੇ ਕਿ ਪੰਜਾਬ ਦਾ ਜਿਹੜਾ ਸਮਾਂ ਔਖਾ ਸਮਾਂ ਇਹ ਛੇਤੀ ਤੋਂ ਛੇਤੀ ਲੰਘ ਜਾਵੇ। So thank you so much, ਤੁਸੀਂ ਆਪਣਾ ਟਾਈਮ ਕੱਢਿਆ ਤੇ ਸਾਰੇ ਸੇਵਾਦਾਰਾਂ ਨੂੰ ਸਾਡੇ ਵੱਲੋਂ ਬੜਾ ਸਲੂਟ ਹੈ ਜਿਹੜੇ ਦਿਨ ਰਾਤ ਉੱਥੇ ਮੂਹਰੇ ਹੋ ਕੇ ਕਰ ਰਹੇ ਨੇ, ਹਨਾ।
ਚੜ੍ਹਦੀ ਕਲਾ। Thank you.
ਸੋ ਬਹੁਤ ਬਹੁਤ ਧੰਨਵਾਦ ਹੈ ਵੀਰੇ।
ਹਾਂਜੀ, ਬਹੁਤ ਧੰਨਵਾਦ।
ਧੰਨਵਾਦ।